ਹਾਂਜੀ ਬੇਟੇ, ਅਹ ਮੈਨੂੰ ਬਾਰਾਂ ਦਾ ਪਹਾੜਾ ਸੁਣਾਉਂਗੇ? ਚਲੋ ਸੁਣਾਓ।
ਬਾਰਾਂ ਏਕਮ ਬਾਰਾਂ, ਬਾਰਾਂ ਦੂਣਾ ਛੱਤੀ।
ਬੇਟਾ, ਬਾਰਾਂ ਦੂਣਾ ਬੋਲੋ।
ਛੱਤੀ।
ਲੈ ਹੈ, ਬਾਰਾਂ ਦੂਣਾ ਛੱਤੀ। ਚਲੋ ਕੋਈ ਗੱਲ ਨਹੀਂ ਬੇਟੇ, ਤੁਹਾਨੂੰ ਪਹਾੜੇ ਆ ਨਹੀਂ ਰਹੇ, ਯਾਦ ਨਹੀਂ ਹੋ ਰਹੇ, ਹਨਾ? ਇੱਕ ਸੌਖੇ ਢੰਗ ਨਾਲ ਪਹਾੜੇ ਕਰੀਏ ਫਿਰ ਆਪਾਂ ਕਰੀਏ। ਤੁਸੀਂ ਆਪ ਲਿਖੋਗੇ? ਚਲੋ ਲਿਖੋ। ਦੇਖੋ, ਪਹਿਲਾਂ ਦੇਖਦੇ ਹਾਂ ਕੀ ਲਿਖਾਂਗੇ। ਦੋ, ਤਿੰਨ, ਚਾਰ, ਬੋਲੋ, ਉੱਚੀ ਬੋਲੋ।
ਛੇ।
ਪੰਜ ਕਿਉਂ ਛੱਡਤਾ?
ਕਿਉਂਕਿ ਹੈ ਨਾ ਉਹ ਵਾਲਾ ਪੰਜ।
ਬਾਰਾਂ ਦੇ ਪਹਾੜੇ ਚ ਆਉਂਦਾ ਨਹੀਂ ਸੀ ਕਿ ਪੰਜ ਨਾਲ, ਹਨਾ? ਠੀਕ ਹੈ, ਸ਼ਾਬਾਸ਼ ਬੇਟਾ।
ਅੱਠ, ਨੌ, ਦਸ, ਬਾਰਾਂ।
ਹਾਂ, ਹੁਣ ਇੱਥੇ ਤੱਕ ਇਹਨੇ ਲਿਖ ਲਿਆ ਇੱਕ, ਦੋ, ਤਿੰਨ। ਇਹਨੇ ਪੰਜ, ਚਾਰ ਤੋਂ ਬਾਅਦ ਪੰਜ ਛੱਡਤਾ। ਇਹ ਕਹਿੰਦਾ ਕਿ ਇਹ ਪਹਾੜੇ ਦੇ ਵਿੱਚ ਆਉਂਦਾ ਨਹੀਂ, ਹਨਾ? ਆਪਾਂ ਦੇਖਦੇ ਹਾਂ ਵੀ ਪਰਵਿੰਦਰ, ਪਰਵਿੰਦਰ ਆ ਨਾ, ਹਨਾ? ਪਰਵਿੰਦਰ ਹੀ ਆ ਨਾ? ਵੀ ਪਹਾੜਾ ਸੌਖੇ ਢੰਗ ਨਾਲ ਬਾਰਾਂ ਦਾ ਕਿਵੇਂ ਸਿੱਖਦਾ ਆ, ਦੱਸਦਾ ਆਪਾਂ ਨੂੰ। ਤੁਸੀਂ ਧਿਆਨ ਦਿਓ, ਤੁਹਾਡੇ ਵੀ ਕੰਮ ਆ ਸਕਦਾ। ਚਲੋ ਬੇਟਾ, ਹੁਣ ਇੱਧਰ ਲਿਖੋ। Very good. ਦੇਖੋ, ਪਹਾੜਾ ਬਣ ਰਿਹਾ ਹੈ, ਧਿਆਨ ਦਿਓ। ਹਾਂ, ਚਲੋ ਜੀ, ਇਹ ਦੋ ਦਾ ਪਹਾੜਾ ਲਿਖ ਰਿਹਾ ਹੁਣ ਇੱਧਰ। ਹਾਂਜੀ, ਅੱਠ, ਜ਼ੀਰੋ। ਵੈਰੀ ਗੁੱਡ, ਸ਼ਾਬਾਸ਼। ਅੱਠ ਸਮਾਰ ਕੇ ਪਾਓ, ਅੱਠ ਅੱਠ ਥੱਲੇ ਇੱਧਰ। ਹਾਂ, ਬਾਰਾਂ ਚੌਕ ਅਠਤਾਲੀ, ਬਾਰਾਂ ਪੰਜ ਸੱਠ। ਹਾਂ, ਹੁਣ ਇੱਥੇ ਹੁਣ ਜ਼ੀਰੋ ਤੋਂ ਬਾਅਦ ਆਪਾਂ ਕੁਛ ਨਹੀਂ ਲਿਖਣਾ, ਇੱਥੇ ਆਪਾਂ ਦੋ ਲਿਖਾਂਗੇ। ਸ਼ਾਬਾਸ਼। ਨਹੀਂ ਪੁੱਤ, ਧਿਆਨ ਨਾਲ। ਫਿਰ ਦੋ ਦਾ ਪਹਾੜਾ ਚੱਲਦਾ ਨਾ ਪੁੱਤ ਆਪਣਾ, ਫਿਰ ਫਿਰ ਪਹਾੜਾ ਸ਼ੁਰੂ ਹੋ ਗਿਆ। ਦੋ ਤੋਂ ਬਾਅਦ ਕੀ ਲਿਖਿਆ ਸੀ ਫਿਰ? ਚਾਰ। Very good. ਫਿਰ ਦੇਖੋ, ਫਿਰ ਛੇ, ਸ਼ਾਬਾਸ਼। ਅੱਠ, ਵੈਰੀ ਗੁੱਡ, ਸ਼ਾਬਾਸ਼। ਦੇਖੋ, ਪਹਿਲਾਂ ਇਹਨੇ ਇੱਕ, ਦੋ, ਤਿੰਨ, ਚਾਰ, ਪੰਜ, ਸੱਤ, ਛੇ, ਸੱਤ, ਅੱਠ, ਨੌ, ਦਸ, ਫਿਰ ਬਾਰਾਂ, ਹਨਾ? ਤੇ ਫਿਰ ਇਹਨੇ ਕੀ ਕਰਿਆ? ਇਧਰਲੇ ਪਾਸੇ ਦੋ, ਚਾਰ, ਛੇ, ਅੱਠ, ਇੱਥੇ ਤੱਕ ਦੋ ਦਾ ਪਹਾੜਾ ਲਿਖ ਕੇ ਉਹ ਤੋਂ ਬਾਅਦ ਦਸ ਆਉਂਦਾ ਸੀ ਨਾ ਉਹਦੇ, ਉਹਨੇ ਜ਼ੀਰੋ ਲਾਤੀ। ਫਿਰ ਬਾਰਾਂ ਦਾ ਦੂਆ ਲਾਇਆ ਇਕੱਲਾ, ਚੌਦਾਂ ਦਾ ਚਾਰ ਲਾਇਆ, ਸੋਲਾਂ ਦਾ ਛੇ ਲਾਇਆ ਇਕੱਲਾ ਤੇ ਅਠਾਰਾਂ ਦਾ ਇਹਨੇ ਲਾਇਆ ਅੱਠ। ਠੀਕ ਠੀਕ ਆ, ਤੇ ਉਹਦੇ ਥੱਲੇ ਲਾਤੀ ਜ਼ੀਰੋ। ਸ਼ਾਬਾਸ਼ ਬੇਟਾ, ਕਿਵੇਂ ਲੱਗਿਆ ਪਹਾੜਾ? ਇਸ ਤਰ੍ਹਾਂ ਸਿੱਖ ਜਾਏਗਾ?
ਹਾਂਜੀ।
ਸਿੱਖ ਜਾਏਗਾ ਨਾ? ਇਹਦੇ ਬੱਚੇ ਨੂੰ ਪਹਾੜਾ ਨਹੀਂ ਸੀ ਆ ਰਿਹਾ, ਦੇਖੋ ਇਹਨੇ ਸੌਖੇ ਢੰਗ ਨਾਲ ਇਹਨੂੰ ਕਰਨਾ ਸਿਖਾਇਆ। ਜੇਕਰ ਤੁਹਾਡਾ ਵੀ ਕਿਸੇ ਦਾ ਵੀ ਬੱਚਾ ਪਹਾੜਾ ਨਹੀਂ ਸਿੱਖ ਰਿਹਾ ਤਾਂ ਤੁਸੀਂ ਵੀ ਇਸ ਤਰ੍ਹਾਂ ਸਿਖਾ ਸਕਦੇ ਹੋ। ਧੰਨਵਾਦ ਜੀ।